ਜ਼ਿਲ੍ਹਾ ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਜ਼ਿਲ੍ਹਾ ਗੁਰਦਾਸਪੁਰ ਦੀ ਦੋਰਾੰਗਲਾ ਪੁਲਿਸ ਨੇ 1 ਕਿਲੋ 68 ਮਿਲੀਗ੍ਰਾਮ ਹੈਰੋਇਨ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ ਪ੍ਰੈਸ ਕਾਨਫਰੰਸ ਦੌਰਾਨ ਕੀ ਕਹਿਣਾ ਹੈ ਡੀਐਸਪੀ ਦੀ ਨਾਨਗਰ ਰਾਜਿੰਦਰ ਮਨਹਾਸ ਜੀ ਦਾ ਆਓ ਵੇਖਦੇ ਹਾਂ ਸੰਜੀਵ ਤੋਂ ਵੀ ਇੱਕ ਖਾਸ ਰਿਪੋਰਟ ਇਹਨਾਂ ਪ੍ਰੈਸ ਕਾਨਫਰੰਸ ਰੈਕਿਡ ਗਈ ਹੈ ਕਿਸ ਮੁੱਦੇ ਤੇ ਰੈਕਿਡ ਹੈ ਅ ਦੇਖੋ ਦੋਸਤੋ ਜਿੱਦਾਂ ਤੁਸੀਂ ਆਲਰੇਡੀ ਜਾਣਦੇ ਹੋ ਵਿਯਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਇੱਕ ਮਹਿੰਮ ਚੱਲੀ ਹੋਈ ਹੈ ਉਹਦੇ ਤਹਿਤ ਹੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਏ ਦੀ ਹਦਾਇਤਾਂ ਤੇ ਇਹ ਮਹਿੰਮ ਲਗਾਤਾਰ ਜਾਰੀ ਹੈ ਇਹਦੀ ਲੜੀ ਵਿੱਚ ਕੱਲ ਦਰਾਂਗਲਾ ਪੁਲਿਸ ਨੇ ਠਾਕਰਪੁਰ ਨੇੜੇ ਨਾਕਾ ਲਾਇਆ ਸੀ ਔਰ ਇਸ ਬਾਰੇ ਸਾਨੂੰ ਬੀਐਸਐਫ ਨੇ ਵੀ ਥੋੜੀ ਇਨਫੋਰਮੇਸ਼ਨ ਇਹਦੇ ਬਾਰੇ ਦਿੱਤੀ ਹੋਈ ਸੀ ਸੋ ਉਸ ਨਾਕੇ ਦੌਰਾਨ ਇੱਕ ਸਵਿਫਟ ਕਾਰ ਦੇ ਵਿੱਚੋਂ ਜਦੋਂ ਅਹੀਂ ਚੈਕਿੰਗ ਦੌਰਾਨ ਉਹਨਾਂ ਨੂੰ ਰੋਕਿਆ ਗਿਆ ਉਹਨਾਂ ਚ ਇੱਕ ਮੁਜਰਮ ਜਿਹੜਾ ਗੁਰਪ੍ਰੀਤ ਗੋਪੀ ਜਿਹੜਾ ਚੱਕਰੀ ਦਾ ਰਹਿਣ ਵਾਲਾ ਉਹ ਭੱਜ ਗਿਆ ਮੌਕੇ ਤੇ ਦੋ ਜਿਹੜੇ ਮੁਜਰਮ ਹੈ ਓੰਕਾਰ ਸਿੰਘ ਤੇ ਮਨਪ੍ਰੀਤ ਕੁਮਾਰ ਇਹ ਦੋਨੇ ਸੰਦਲਪੁਰ ਪਿੰਡ ਦੇ ਆ ਜਿਹੜਾ ਕਿ ਥਾਣਾ ਦਰੰਗਲਾ ਚ ਪੈਂਦਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਕੋਲੋਂ ਸਾਨੂੰ 1 ਕਿਲੋ 68 ਮਿਲੀਗ੍ਰਾਮ ਜਿਹੜੀ ਹੈਰੋਨ ਬਰਾਮਦ ਹੋਈ ਹੈ ਸੋ ਆਪਾਂ ਇਹਨਾਂ ਦੇ ਖਿਲਾਫ ਅੰਡਰ ਐਨਡੀਪੀਐਸ ਐਕਸ ਪਰਚਾ ਦਰਜ ਕਰ ਲਿਆ ਔਰ ਇਹਨਾਂ ਦੇ ਪੁੱਲ ਸਰਮਾਨ ਲੈ ਕੇ ਅੱਗੇ ਬੈਕਵਰਡ ਲਿੰਕ ਕਿੱਥੋਂ ਇਹ ਹੈਰੋਨ ਆਈ ਹੈ ਉਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ। ਸੋ ਇੱਕ ਗੱਲ ਕੀਤੀ ਜਾ ਤਾਂ ਬੈਕਗ੍ਰਾਉਂਡ ਇਹਨਾਂ ਦੀ ਪਹਿਲਾਂ ਵੀ ਮਾਮਲੇ ਦਰਜਾ ਗਏ ਨੇ। ਇਹਨਾਂ ਵਿੱਚ ਇੱਕ ਮੁਜਰਮ ਦੇ ਖਿਲਾਫ ਸ਼ਰਾਬ ਦੇ ਪਰਚੇ ਔਰ ਲੜਾਈ ਝਗੜੇ ਦੇ ਅੰਦਰਜਾ। ਇਤੁਲਾਵਾ ਦੂਜੇ ਲੜਕੇ ਦੇ ਖਿਲਾਫ ਇਦਾਂ ਦਾ ਕੋਈ ਅਜੇ ਮਾਮਲੇ ਦਰਜ ਨਹੀਂ ਆ। ਇਹਦੇ ਤਸਕਰੀ ਲਿੰਕ ਜੋ ਪ੍ਰੀਮੀਅਰ ਇਨਕੁਆਰੀ ਤੋਂ ਆਪੇ ਬਾਰਡਰ ਕਰਾਸ ਤੋਂ ਇਹਨਾਂ ਦਾ ਦੇਸ਼ ਸੰਬੰਧ ਹੈਗੀ ਆ ਜਿੱਥੋਂ ਸਮਗਲਿੰਗ ਹੋ ਰਹੀ ਆ ਔਰ ਇਸ ਬਾਰੇ ਆਪਾਂ ਜਿਹੜੀ ਆ ਕਾਫੀ ਡੂੰਘਾਈ ਨਾਲ ਦੀ ਇਨਵੈਸਟੀਗੇਸ਼ਨ ਕਰ ਰਹੇ ਆ। ਤਾਕੇ ਬੈਕਵਰਡ ਲਿੰਕ ਹੌਰ ਇਲਾਕੇ ਦੇ ਵਿੱਚ ਕੌਣ ਸਮਗਲਿੰਗ ਕਰ ਰਿਹਾ ਹੈ ਇਹਦੇ ਉੱਤੇ ਵੀ ਆਪਾਂ ਗੰਭੀਰਤਾ ਨਾਲ ਜਾਂਚ ਕਰ